ਪੰਜਾਬ ਚ ਸ਼ਰਮ ਸ਼ਾਰ ਕਰਨ ਵਾਲੀ ਘਟਨਾ ਆਈ ਸਾਹਮਣੇ ਤੁਹਾਨੂੰ ਦੱਸਤੀ ਹੈ ਕਿ ਨਸ਼ੀਲਾ ਪਦਾਰਥ ਦੇ ਕੇ ਕੁੜੀ ਨਾਲ ਕੀਤਾ ਗਲਤ ਕੰਮ ਕੀ ਕੁਝ ਕਹਿ ਰਹੇ ਨੇ ਅਧਿਕਾਰੀ ਆਓ ਤੁਹਾਨੂੰ ਵੀ ਦੱਸਦੇ ਹਾਂ ਇਹਦੇ ਅਸ ਆਪਣੇ ਇੰਸਪੈਕਟਰ ਜਮਾਲਪੁਰ ਇੰਸਪੈਕਟਰ ਰੇਮਬਰਕਰ ਨੂੰ ਕੋਈ ਇਨਫੋਰਮੇਸ਼ਨ ਆਈ ਤੇ ਇਹਨੇ ਇਨਫੋਰਮੇਸ਼ਨ ਨੂੰ ਮੈਚਰ ਕਰਦੇ ਹੋਏ ਨਿਰੀਖਣ ਕਰਨ ਤੋਂ ਬਾਅਦ ਜਿਹੜੀ ਰਿਪੋਰਟ ਰੈਡੀ ਹੋ ਗਿਆ ਤੇ ਇਸ ਦੇ ਖਿਲਾਫ ਕਾਰਵਾਈ ਕੀਤੀ ਮੈਂ ਸਟੇਟਮੈਂਟ ਲਿਖਿਆ ਕਿ ਉਹਨਾਂ ਨੇ ਜੋ ਵੀ ਬਿਆਨ ਦਿੱਤਾ ਸੀ ਜੇਸਟਾ ਬੱਚੀ ਸਕੂਲ ਜਾ ਰਹੀ ਸੀ ਸਕੂਲ ਜਾਂਦੇ ਨੂੰ ਰਸਤੇ 'ਤੇ ਉਹਨੇ ਆਪਣੀ ਗੱਡੀ ਨੂੰ ਥਾੜਾ ਦੇ ਕੇ ਕਿਤੇ ਲੈ ਗਿਆ ਤੇ ਉਹਨੇ ਉਸ ਨੂੰ ਕੁਝ ਸਪੋਰਟਿੰਗ ਜ਼ਰਾ ਪਿਆ ਕੇ ਕਿ ਉਹ ਗੁੰਦਾਰ ਕੋ ਪਰ ਮੜਾ ਕੰਮ ਕੀਤਾ ਤੇ ਉਹਦੇ ਸਬੰਧਿਤ ਕੇਸ ਰਿਪੋਰਟ ਕਰਕੇ ਤੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਗਈ ਤੇ ਉਹ ਇਨਵੈਸਟੀਗੇਸ਼ਨ ਦੇ ਦਰਮਿਆਨ ਜੋ ਸੀ ਨੂੰ ਇਨਵੈਸਟੀਗਟ ਵੀ ਕਰ ਲਿਆ ਗਿਆ ਤੇ ਅੱਗੇ ਇਨਵੈਸਟੀਗੇਸ਼ਨ ਚੱਲਦੀ ਸਿਰ ਮੜਾ ਮੜਕਲ ਬੱਚੀ ਦੇ ਨਾਲ ਲੇਖੀ ਰਹੀ ਬੱਚੀ ਬਲੌਸ ਜਿਹੜਾ ਲੜਕਾ ਕਿ ਜਿਹੜਾ ਬੰਦਾ ਖੜਿਆ ਆ ਉਹਦੇ ਗਾਰਡਸ ਕੁਝ ਦਿਨ ਤੱਕ ਨਾਲ ਉਹੀ ਕਿਰਾਏ ਤੇ ਰਹਿੰਦੇ ਸੀਗੇ ਤੇ ਉਹ ਕਿਰਾਏ ਤੇ ਰਹਿੰਦੇ ਕਿਉਂਕਿ ਉੱਥੋਂ ਕਿਸੇ ਮੁਰਗੇ ਪਾਰਾ ਫਿਰ ਉਹ ਕਿਰਾਏ ਤੇ ਚੱਲ ਗਏ ਤੇ ਉਹਨੇ ਰਸਤੇ 'ਚ ਜੰਪਸ਼ਨ ਕਰਕੇ ਇਹ ਆਪਣੀ ਗੇਟ ਬਿਚਾਰ ਲਈ ਤੇ ਲਈ ਸੀ ਨਾ ਹੋਰ ਵੀ ਕੋਈ ਸੀ ਜਿੰਨੇ ਕੱਲਾ ਇਹ ਚੱਕ ਟੈਨ ਇਨਵੈਸਟੀਗੇਸ਼ਨ ਕੱਲਾ ਬਾਕੀ ਨੂੰ ਅਸਿਸਟੈਂਸ ਉਹ ਬਾਅਦ ਜਿਹੜਾ ਹੈਗਾ ਪ੍ਰਵਾਸੀ ਹੈ ਨਾ ਪੰਜਾਬੀ ਨਹੀਂ ਨਹੀਂ ਲੋਕਲ ਪੰਜਾਬੀ ਨੇ ਤੇ उतों के मुंडियाँ कला में ये अपने इंस्पैक्टर जमालपुर इंस्पैक्टर बविंदर कौर उन्होंने को इंफॉर्मेशन आई तो उन्होंने इनफॉर्मेषन मश्योर करके वेरीफाई करने के बाद जी है अक्यूज़ के खिलाफ कार्रवाई की स्टेटमेंट लिख के जबकि उन्होंने जो भी बयान दिता से जिस तरह बच्ची स्कूल जा रही थी स्कूल जो रस्ते उन्हें अपनी ग्डी को बिठा के कितने लै गया तो उसमें कुछ कोल्ड ड्रिंक वगैरह पि के उस माड़ा काम किया ਉਹਦੇ ਸੰਬੰਧੀ ਕੇਸ ਰਿਪੋਰਟ ਕਰਕੇ ਤੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਗਈ ਅਬ ਇਨਵੈਸਟੀਗੇਸ਼ਨ ਦੇ ਦਰਮਿਆਨ ਕੋਸ਼ਿਸ਼ ਨੂੰ ਇਨਵੈਸਟ ਵੀ ਕਰ ਲਿਆ ਤੇ ਅੱਗੇ ਇਨਵੈਸਟੀਗੇਸ਼ਨ ਚੱਲ ਗਈ ਸਰ ਇਹ ਜਿਹੜਾ ਲੜਕਾ 25 ਮਹੀਨੇ ਦੇ ਬੱਚੀ ਬੱਚੀ ਪਹਿਲਾਂ ਉਸ ਜਿਹੜਾ ਲੜਕਾ ਕਿ ਜਿਹੜਾ ਖੰਡਾ ਖੜਿਆ ਹੋਇਆ ਉਹ ਤੇ ਗਵਾਟਸ ਕੁਝ ਦਿਨ ਪਹਿਲਾਂ ਉੱਥੇ ਹੀ ਕਿਰਾਏ ਤੇ ਰਹਿੰਦੇ ਸੀਗੇ ਤੇ ਉਹ ਕਿਰਾਏ ਤੇ ਰਹਿੰਦਾ ਕਿ ਉੱਥੋਂ ਕਿਸੇ ਮੁਰਗੇ ਦੁਆਰਾ ਫਸਰ ਹੋ ਕੇ ਕਿਰਾਏ ਤੇ ਚਲੇ ਗਏ ਤੇ ਉਹਨੇ ਰਸਤੇ 'ਚ ਜੁਮਨੋ ਜਾਲਸਾਉਂ ਕਰਤੀ ਇਹ ਨੌਕਰੀ ਦੇ ਦਿੱਤਾ ਉਸ ਤੋਂ ਲਈ ਸੀ ਨਾ ਹੋਰ ਵੀ ਪੁੱਛੀ ਜੀ ਮੈਂ ਕੱਲ ਆਇਆ ਇਹ ਚੱਕ ਤਾ ਇਨਵੈਸਟੀਗੇਸ਼ਨ ਕੱਲ ਆ ਬਾਕੀ ਮੈਸੇਜਸਨਸ ਉਹ ਵਾਹ ਜਿਹੜਾ ਹੈਗਾ ਪ੍ਰਵਾਸੀ ਹੈ ਉਹ ਪੰਜਾਬੀ ਨਹੀਂ ਨਹੀਂ ਲੋਕਲ ਪੰਜਾਬੀ ਨੇ ਤੇ ਇੱਥੋਂ ਦੇ ਮੁੰਡੀਆਂ ਕਲਾਮੀ ਰਿਹਾ ਇੱਥੇ ਆਪਣੇ ਇਨਸਪੈਕਟਰ ਜਮਾਲ ਤੋਂ ਇਨਸਪੈਕਟਰ ਨਵੰਬਰ ਤੋਂ ਉਹਨਾਂ ਕੋਲ ਇਨਫੋਰਮੇਸ਼ਨ ਆਈ ਤੇ ਇਹਨੇ ਇਨਫੋਰਮੇਸ਼ਨ ਨੂੰ ਮੈਚਰ ਕਰਦੇ ਤੇ ਵੈਰੀਫਾਈ ਕਰਨ ਤੋਂ ਬਾਅਦ ਜਿਹੜੀ ਹੈਗੀਆ ਨਕੀਸ ਦੇ ਖਿਲਾਫ ਕਾਰਵਾਈ ਕੀਤੀ ਨੇ ਸਟੇਟਮੈਂਟ ਲਿਖ ਕੇ ਜਦ ਕਿ ਉਹਨਾਂ ਨੇ जो भी बयान दता तरह बच्ची स्कूल जा रही थ स्कूल जो रस्ते उन्हें अपनी ग्डी को बिखाकर लै गया तो उसमें कुछ कोल्ड ड्रिंक वगैरह प्या के उस माड़ा काम किया तो उस सम्बधी केस रजिस्टर करके तो इनवैसिगे शुरू की गई और के दरमियान दोषी ने रेस्ट भी कर लिया गया अगे सर, तो अगर इनवैस चल रही लड़का बच्ची ਬੱਚੀ ਬਲੋਸ ਜਿਹੜਾ ਲੜਕਾ ਕਿ ਜਿਹੜਾ ਕੰਦਾ ਛੜਿਆ ਹੋਇਆ ਉਹਦੇ ਗਵਾਰਡਸ ਕੁਝ ਦਿਨ ਪਹਿਲਾਂ ਉੱਥੇ ਹੀ ਕਿਰਾਏ ਤੇ ਰਹਿੰਦੇ ਸੀਗੇ ਤੇ ਉਹ ਕਿਰਾਏ ਤੇ ਰਹਿੰਦੇ ਕਿ ਉੱਥੋਂ ਕਿਸੇ ਮੁਰਗੇ ਪਕਾਰਾ ਤੇ ਹੋਰ ਕਿਰਾਏ ਤੇ ਚੱਲੇ ਗਏ ਤੇ ਉਹਨੇ ਰਸਤੇ 'ਚ ਜੰਮਸ਼ਾਹ ਨੂੰ ਕਰਤੀ ਇਹ ਮਾਪੇ ਕਿੱਡੀ ਪਟਾਵੇ ਤੇ ਕਲੇਸੀ ਨੇ ਹੋਰ ਵੀ ਕੁਝ ਸੀ ਜੀ ਮੈਂ ਕੱਲ ਆਇਆ ਇਹ ਚੱਤਾਂ ਐਸਟਿਸ਼ਨ ਕੱਲ ਆ ਬਾਕੀ ਮੈਂ ਐਸਟਿਸ਼ਨ ਸਾਰਾ ਉਹ ਬਾਗ ਜਿਹੜਾ ਹੈਗਾ ਪ੍ਰਵਾਸੀ ਹੈ ਇਹ ਪੰਜਾਬੀ ਨਹੀਂ ਨਹੀਂ ਲੋਕਲ ਪੰਜਾਬੀ ਨੇ ਤੇ ਇੱਥੋਂ ਦੇ ਮੁੰਡੀਆਂ ਕਲਾ ਨੇ